ਮੈਂ ਕਿਹਾ ਮੈਂ ਤੀਹ ਹਜ਼ਾਰ ਰੱਖ ਕੇ ਗਈ ਹਾਂ, ਤੁਹਾਨੂੰ ਫੜਾ ਕੇ ਗਈ ਹਾਂ ਦਸ ਦਸ ਹਜ਼ਾਰ ਦੀ। ਸਾਫ਼ ਜਵਾਬ ਦੇਤਾ, ਆਂਦਾ ਕਿ ਸਾਡਾ ਸਿਸਟਮ ਨਹੀਂ ਚੱਕਦਾ ਗਾ।
ਜੀ।
ਅਤੇ ਪਰ ਜਦੋਂ ਦਾ ਇਹ ਆਇਆ ਉਦੋਂ ਦਾ ਸਾਡੇ ਨਾਲ ਪਤਾ ਨਹੀਂ ਕੋਈ ਨਿੱਜੀ ਵੈਰ ਕੱਢ ਰਿਹਾ ਜਾਂ ਕੋਈ ਦੁਸ਼ਮਣੀ ਆ ਸਾਡੇ ਨਾਲ, ਸਾਨੂੰ ਖੁੱਲ੍ਹ ਕੇ ਦੱਸ ਦੇਵੇ।
ਹੂੰ।
ਸਾਡੀ ਜਾਤੀਵਾਦੀ ਸ਼ਬਦ ਬੋਲੇ ਗਏ ਆ, ਉਹਨਾਂ ਦਾ ਅਸੀਂ ਇਨਸਾਫ ਚਾਹੁੰਦੇ ਹਾਂ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Pb news tv ਤੇ ਮੈਂ ਹਾਂ ਰਮਨਦੀਪ ਸਿੰਘ ਸੋਢੀ। ਪਿਛਲੇ ਦਿਨੀ ਇੱਕ ਤੁਸੀਂ ਖਬਰ ਸੁਣੀ ਹੋਣੀ ਹੈ ਜਿੱਥੇ ਇੱਕ ਬੜਾ ਵਿਵਾਦ ਪੈਦਾ ਹੋਇਆ ਜਾਤੀਵਾਦੀ ਨੂੰ ਲੈ ਕੇ। ਸਕੂਲ ਦੇ ਵਿੱਚੋਂ ਬੱਚੇ ਨੂੰ ਕੱਢ ਦਿੱਤਾ ਗਿਆ ਗਾ। ਮਾਪਿਆਂ ਦਾ ਕਹਿਣਾ ਗਾ ਵੀ ਸਕੂਲ ਦੇ ਵਿੱਚੋਂ ਸਾਡੇ ਬੱਚੇ ਨੂੰ ਕੱਢ ਦਿੱਤਾ ਗਿਆ ਗਾ। ਕੀ ਗੱਲਬਾਤ ਆ, ਆਪਾਂ ਪੁੱਛਦੇ ਆ ਇਹਨਾਂ ਨਾਲ, ਪਰਿਵਾਰ ਵਾਲੇ ਖੜੇ ਆ। ਬਾਈ ਜੀ, ਕੀ ਨਾਮ ਹੈ ਤੁਹਾਡਾ ਜੀ?
ਕਮਲਜੀਤ ਕੁਮਾਰ ਹੈ।
ਕੀ ਨਾਮ ਹੈ ਜੀ?
ਕਮਲਜੀਤ। ਹਾਂ ਹਾਂਜੀ,
ਕਮਲਜੀਤ ਕੁਮਾਰ। ਅਹ ਤੇ ਕਿੰਨਾ ਟਾਈਮ ਹੋ ਗਿਆ ਬੱਚਾ ਜਿਹੜਾ ਸਕੂਲ 'ਚ ਪੜ੍ਹਦਾ ਪਿਆ ਸੀਗਾ ਜੀ?
ਪੂਰਾ ਸਾਲ ਹੀ ਹੋ ਗਿਆ ਜੀ ਯੂ ਕੇ ਜੀ ਕਲਾਸ 'ਚ।
ਯੂ ਕੇ ਜੀ ਕਲਾਸ 'ਚ। ਕੀ ਕਾਰਨ ਅਹ, ਜਾਤੀਵਾਦੀ ਨੂੰ ਲੈ ਕੇ ਜਿਹੜਾ ਬੱਚੇ ਨੂੰ ਸਕੂਲ 'ਚੋਂ ਕੱਢ ਦਿੱਤਾ ਗਿਆ, ਕਿਵੇਂ?
ਹਾਂ, ਜਾਤੀਵਾਦੀ ਸ਼ਬਦ ਬੋਲ ਕੇ ਕੱਢਿਆ ਗਿਆ ਇਹਨੂੰ।
ਜੀ। ਕੀ ਕਹਿੰਦੇ ਸਕੂਲ ਵਾਲੇ, ਕੀ ਕਹਿੰਦੇ ਜੀ?
ਇਹ ਇੱਕ ਮਹੀਨਾ ਬਿਮਾਰ ਹੋਣ ਕਰਕੇ ਸਕੂਲ ਨਹੀਂ ਗਿਆ ਸੀ। ਜਦੋਂ ਇਹਨੂੰ ਛੱਡਣ ਗਏ ਤਾਂ ਉਹਨਾਂ ਵੱਲੋਂ ਇਹੀ ਸ਼ਬਦ ਵਰਤਿਆ ਗਿਆ ਵੀ ਅਸੀਂ ਇਹ ਬੱਚੇ ਨੂੰ ਨਹੀਂ ਰੱਖਣਾ।
ਜੀ।
ਅਸੀਂ ਕਾਰਨ ਪੁੱਛਿਆ ਕਿਉਂ ਨਹੀਂ ਰੱਖਣਾ, ਕਹਿੰਦਾ ਅਸੀਂ ਛੋਟੀ ਜਾਤ ਦਾ ਵਾਲਮੀਕਾਂ ਦਾ ਬੱਚਾ ਸਕੂਲ ਵਿੱਚ ਨਹੀਂ ਰੱਖਣਾ। ਇਹ ਪ੍ਰਿੰਸੀਪਲ ਦੇ ਵੱਲੋਂ ਸ਼ਬਦ ਬੋਲੇ ਗਏ।
ਜੀ। ਜੀ, ਉਹ ਤਾਂ ਤੈਨੂੰ ਕਿਹਾ ਗਿਆ ਸੀ ਕਿ ਨਹੀਂ ਕਿਹਾ ਗਿਆ ਸੀਗਾ? ਕੁਝ ਬੋਲਿਆ ਸੀ ਉਹ? ਨਹੀਂ, ਬੱਚਾ ਨਿੱਕਾ ਗਾ, ਬੱਚੇ ਨੂੰ ਨਹੀਂ ਪਤਾ ਇਸ ਚੀਜ਼ ਬਾਰੇ। ਮਾਤਾ, ਤੁਸੀਂ ਗਏ ਸੀਗੇ, ਉਹ ਕਹਿੰਦੇ ਵੀ ਕੋਈ ਫੀਸ ਨੂੰ ਲੈ ਕੇ ਵੀ ਰੌਲਾ ਤੁਹਾਡਾ।
ਫੀਸ ਨੂੰ ਰ- ਰੌਲਾ ਬੇਟਾ ਦੇਖੋ, ਫੀਸ ਦਾ ਕੋਈ ਰੌਲਾ ਨਹੀਂ। ਤੀਹ ਹਜ਼ਾਰ ਇੱਕ ਵਾਰ ਜਮ੍ਹਾਂ ਕਰਾ ਕੇ ਆਈ ਹਾਂ ਮੈਂ, ਤੇ ਬਾਕੀ ਇਹ ਕਾਕਾ ਕਰਾ ਕੇ ਆਇਆ ਹੈਗਾ।
ਜੀ।
ਮੇਰਾ ਤੀਹ ਹਜ਼ਾਰ ਰੁਪਈਆ ਇਹ ਜਮ੍ਹਾਂ ਸਾਫ ਹੀ ਮੁੱਕਰ ਗਏ। ਮੈਂ ਬਹੁਤ ਰੌਲਾ ਪਾਇਆ ਉਸ ਪਿੱਛੇ ਤੋਂ, ਮੈਂ ਇੱਕ ਮਹੀਨਾ ਚੱਜੂ ਪਾਇਆ। ਮੈਂ ਕਿਹਾ ਮੈਂ ਤੀਹ ਹਜ਼ਾਰ ਰੱਖ ਕੇ ਗਈ ਹਾਂ, ਤੁਹਾਨੂੰ ਫੜਾ ਕੇ ਗਈ ਹਾਂ ਦਸ ਦਸ ਹਜ਼ਾਰ ਦੀ।
ਜੀ।
ਸਾਫ਼ ਜਵਾਬ ਦੇਤਾ, ਆਂਦਾ ਕਿ ਸਾਡਾ ਸਿਸਟਮ ਨਹੀਂ ਚੱਕਦਾ ਗਾ। ਮੈਂ ਆਖਿਆ ਤੁਸੀਂ ਤੁਹਾਡਾ ਸਿਸਟਮ ਨਹੀਂ ਚੱਕਦਾ, ਮੇਰਾ ਗਰੀਬ ਦਾ ਮੈਂ ਕਿਹਾ ਤੁਸੀਂ ਕੁੰਡਾ ਕਰਤਾ, ਮੈਂ ਕਿੱਥੋਂ ਲਿਆਉਂਗੀ ਹੋਰ ਤੀਹ ਹਜ਼ਾਰ?
ਜੀ। ਹੂੰ। ਹੂੰ।
ਆਖਿਰ ਅਸੀਂ ਚੁੱਪ ਹੋ ਗਏ, ਤੀਹ ਹਜ਼ਾਰ ਇਹਨਾਂ ਨੇ ਨਹੀਂ ਮੰਨਿਆ।
ਜੀ।
ਹਾਂ
ਜਦੋਂ ਅਸੀਂ ਵੱਡੇ ਬੱਚੇ ਬਾਰਾਂ ਬਾਰਾਂ ਗਿਆਰਾਂ ਗਿਆਰਾਂ ਸਾਲ ਹੋ ਗਏ ਪੜ੍ਹਦਿਆਂ ਨੂੰ, ਅਸੀਂ ਉਹਨਾਂ ਦਾ ਲੱਖ ਲੱਖ ਰੁਪਈਆ ਭਰ ਸਕਦੇ, ਇਹਦੀ ਫੀਸ ਤੀਹ ਹਜ਼ਾਰ ਰੁਪਈਆ ਨਹੀਂ ਭਰ ਸਕਦੇ ਜੀ।
ਤੀਹ ਹਜ਼ਾਰ ਰੁਪਏ ਦਾ ਕੋਈ ਸਬੂਤ ਹੈਗਾ ਤੁਹਾਡੇ ਕੋਲ ਉਸ ਚੀਜ਼ ਦਾ?
ਸਬੂਤ ਇਹਨਾਂ ਨੇ ਕੋਈ ਨਹੀਂ ਦਿੱਤਾ। ਇਹ ਕਹਿੰਦੇ ਵੀ ਅਸੀਂ ਤੁਹਾਨੂੰ ਪਰਚੀ ਦੂਸਰੇ ਦਿਨ ਦੇ ਦਿਆਂਗੇ। ਉਸ ਤੋਂ ਬਾਅਦ ਉਹ ਮੈਡਮ ਆ ਜਿਹੜੀ ਅਰਚਨਾ ਮੈਡਮ, ਉਹ ਮੁੱਕਰ ਗਈ ਵੀ ਸਾਨੂੰ ਤਾਂ ਦੇ ਕੇ ਨਹੀਂ ਗਏ।
ਹਾਂ। ਹਾਂ। ਅੱਛਾ, ਉਹ ਮੈਡਮ ਮੁੱਕਰ ਕੇ ਕਹਿੰਦੇ ਵੀ ਤੁਸੀਂ ਉੱਥੇ ਕਿਹਾ ਨਹੀਂ ਵੀ ਸੀਸੀਟੀ ਕੈਮਰੇ ਚੈੱਕ ਕਰਾਏ ਜਾਣ?
ਕੈਮਰੇ ਉੱਥੇ ਜੇ ਉਹ ਬੰਦ ਕਰ ਦਿੰਦੇ ਆ, ਬਹੁਤ ਸਕੀਮੀ ਬੰਦੇ ਆ ਜੀ।
ਹਾਂ।
ਜਦੋਂ ਮਰਜ਼ੀ ਜਾ ਕੇ ਦੇਖ ਲਓ, ਤੁਸੀਂ ਜਾਓਗੇ ਕੈਮਰੇ ਨਾਲ ਦੀ ਨਾਲ ਬੰਦ ਹੋਣਗੇ, ਇੱਥੇ ਪ੍ਰੈਸ ਰਿਪੋਰਟਰ ਆਏ ਸੀਗੇ। ਉਹ ਤੋਂ ਬਾਅਦ ਕੋਈ ਸਬੂਤ ਨਹੀਂ ਹੁੰਦਾ ਉੱਥੇ।
ਜੀ। ਅਹ ਤੁਸੀਂ ਮਾਤਾ ਉਹਨਾਂ ਨੂੰ ਕਿਹਾ ਸੀਗਾ ਵੀ ਕੈਮਰੇ ਉੱਥੇ ਲੱਗੇ ਹੋਏ ਆ, ਤੁਹਾਨੂੰ ਪਤਾ ਇਸ ਚੀਜ਼ ਦਾ?
ਹਾਂ, ਉਹ ਤਾਂ ਪਤਾ ਹੈਗਾ, ਪਰ ਇਹ ਐਂ ਕਹਿ ਦਿੰਦੇ ਹੈਗੇ ਮੈਂ ਤਾਂ ਜਮਾਂ ਅਨਪੜ੍ਹ ਹਾਂ ਬੇਟਾ, ਇਹ ਐਂ ਕਹਿ ਦਿੰਦੇ ਹੈਗੇ।
ਨਹੀਂ, ਤੁਸੀਂ ਪੱਤਰਕਾਰ ਹੋ ਜੀ, ਤੁਸੀਂ ਜਾ ਕੇ ਕਹੋਗੇ ਵੀ ਸਾਨੂੰ ਚੈੱਕ ਕਰਾਓ, ਫਿਰ ਉਹਨਾਂ ਦਾ ਕੀ ਜਵਾਬ ਹੋਊਗਾ?
ਹਾਂ।
ਦਿਖਾਉਣਗੇ ਜੀ ਤੁਹਾਨੂੰ?
ਜੀ ਬਿਲਕੁਲ, ਆਪਾਂ ਪੁੱਛਾਂਗੇ, ਕੋਸ਼ਿਸ਼ ਕਰਾਂਗੇ ਤੁਹਾਨੂੰ ਜਿਹੜਾ ਪ੍ਰਿੰਸੀਪਲ ਦਾ ਪੱਖ ਵੀ ਉਹ ਵੀ ਤੁਹਾਨੂੰ ਸੁਣਾਵਾਂਗੇ, ਪ੍ਰਿੰਸੀਪਲ ਕੀ ਕਹਿ ਰਿਹਾ ਅੱਗ- ਅੱਗੋਂ। ਤਾਂ ਕੀ ਲੱਗਦਾ ਕਿ ਜਿਹੜੇ ਤੁਹਾਡੇ ਹੋਰ ਬੱਚੇ ਪੜ੍ਹਦੇ ਆ ਉਹਨਾਂ ਨੂੰ ਵੀ ਇਦਾਂ ਬੋਲਿਆ ਜਾਂਦਾ ਗਾ?
ਨਹੀਂ, ਜਦੋਂ ਦੇ ਇਹ ਪ੍ਰਿੰਸੀਪਲ ਇੱਕ ਸਾਲ ਹੋਇਆ ਇਹਨੂੰ, ਮੋਹਿਤ ਨਾਮ ਆ, ਮੋਹਿਤ
ਕੀ ਨਾਮ ਕੀ ਹੈ ਪ੍ਰਿੰਸੀਪਲ ਦਾ?
ਜੀ ਜੀ ਜੀ
ਪਿੱਛੇ ਕੁਛ ਲੱਗਦਾ ਹੈ ਨਹੀਂ ਪੂਰਾ ਪਤਾ। ਜਦੋਂ ਦੇ ਆਏ ਆ, ਇਹਨਾਂ ਵੱਲੋਂ ਮਾੜਾ ਵਰਤੀਵਾ ਹੀ ਆ। ਜਦੋਂ ਪਹਿਲਾਂ ਸਾਡੇ ਬੱਚਿਆਂ ਨੂੰ ਅੱਠ ਅੱਠ ਨੌ ਨੌ ਸਾਲ, ਦਸ ਦਸ ਪੜ੍ਹਦਿਆਂ ਨੂੰ ਹੋ ਗਏ, ਕੋਈ ਪਰੇਸ਼ਾਨੀ ਨਹੀਂ ਸੀ, ਕੋਈ ਫੀਸਾਂ ਦਾ ਕੋਈ ਰੌਲਾ ਨਹੀਂ, ਨਾਲ ਦੀ ਨਾਲ ਪਰਚੀ ਮਿਲਦੀ ਸੀ, ਨਾਲ ਦੀ ਨਾਲ ਅਸੀਂ ਭਰ ਕੇ ਆਉਂਦੇ ਸੀ।
ਹੂੰ
ਹੁਣ ਵੀ ਸਾਡਾ ਇਹੀ ਸਿਸਟਮ ਆ, ਅਸੀਂ ਆ ਫੀਸਾਂ ਕਲੀਅਰ ਕਰਦੇ ਹਾਂ, ਕੋਈ ਇਹਦੇ ਉਹ ਨਹੀਂ ਹੁੰਦਾ ਗਾ।
ਜੀ
ਅਤੇ ਪਰ ਜਦੋਂ ਦਾ ਇਹ ਆਇਆ ਉਦੋਂ ਦਾ ਸਾਡੇ ਨਾਲ ਪਤਾ ਨਹੀਂ ਕੋਈ ਨਿੱਜੀ ਵੈਰ ਕੱਢ ਰਿਹਾ ਜਾਂ ਕੋਈ ਦੁਸ਼ਮਣੀ ਆ ਸਾਡੇ ਨਾਲ, ਸਾਨੂੰ ਖੁੱਲ੍ਹ ਕੇ ਦੱਸ ਦੇਵੇ।
ਹੂੰ ਜੀ।
ਸਾਡੀ ਜਾਤੀਵਾਦੀ ਸ਼ਬਦ ਬੋਲੇ ਗਏ ਆ, ਉਹਨਾਂ ਦਾ ਅਸੀਂ ਇਨਸਾਫ ਚਾਹੁੰਦੇ ਹਾਂ।
ਤੁਸੀਂ ਕੋਈ ਐਪਲੀਕੇਸ਼ਨ ਦਿੱਤੀ ਹੈ ਕਿਤੇ?
ਐਸ ਡੀ ਐਮ ਸਾਹਿਬ ਨੂੰ ਦਿੱਤੀ ਹੈ ਜੀ, ਹਜੇ ਉਹਨਾਂ ਨਾਲ ਕੋਈ ਗੱਲ ਨਹੀਂ ਹੋਈ ਜੀ।
ਕੀ ਕਹਿੰਦੇ ਐਸ ਡੀ ਐਮ ਸਾਹਿਬ? ਦੁਬਾਰਾ ਗਏ ਸੀ ਤੁਸੀਂ ਉਹਨਾਂ ਕੋਲ?
ਦੁਬਾਰਾ ਗਏ ਸੀ, ਉਹ ਬੀਜੀ ਸੀ, ਮਿਲੇ ਨਹੀਂ ਜੀ।
ਜੀ, ਤਾਂ ਉੱਥੇ ਤੁਸੀਂ ਸੁਨੇਹਾ ਦੇ ਕੇ ਆਏ ਸੀਗੇ?
ਹਾਂ, ਸੁਨੇਹਾ ਦਿੱਤਾ ਸੀ।
ਤੇ ਹੁਣ ਜਿਹੜਾ ਬੱਚਾ ਸਕੂਲ ਜਾ ਰਿਹਾ ਕਿ ਨਹੀਂ ਜਾ ਰਿਹਾ?
ਨਹੀਂ ਜਾ ਰਿਹਾ ਜੀ ਹੁਣ।
ਕੋਈ ਸਕੂਲ ਵੱਲੋਂ ਪੁੱਛਿਆ ਗਿਆ, ਦੁਬਾਰਾ ਦੱਸਿਆ ਗਿਆ ਵੀ ਤੁਸੀਂ ਸਕੂਲ ਬ- ਬੱਚੇ ਨੂੰ ਕਦੋਂ ਨਹੀਂ ਸਕੂਲ ਭੇਜਦੇ?
ਨਹੀਂ, ਅਸੀਂ ਇੱਕ ਵਾਰੀ ਰਿਕੁਐਸਟ ਕੀਤੀ ਸੀ ਐਪਲੀਕੇਸ਼ਨ ਦੇਣ ਤੋਂ ਪਹਿਲਾਂ ਵੀ ਬੱਚਾ ਰੱਖੋ ਤੁਸੀਂ, ਜੋ ਕੋਈ ਡਾਕੂਮੈਂਟ ਇਹਦਾ ਘੱਟਦਾ ਅਸੀਂ ਉਹਨੂੰ ਪੂਰਾ ਕਰ ਦਿੰਦੇ ਹਾਂ।
ਜੀ ਜੀ
ਉਹਨਾਂ ਨੇ ਸਿੱਧਾ ਇਹ ਜਵਾਬ ਦਿੱਤਾ ਜਦੋਂ ਵੀ ਵਾਲਮੀਕਾਂ ਦਾ ਅਸੀਂ ਬੱਚਾ ਰੱਖਣਾ, ਪਰ ਸਾਡਾ ਉੱਥੇ ਮਤਲਬ ਹੀ ਨਹੀਂ ਬਣਦਾ ਸੀ। ਅਸੀਂ ਤਾਂ ਕਾਰਵਾਈ ਦੀ ਮੰਗ ਕਰਦੇ ਹਾਂ, ਅਸੀਂ ਉਹਦੀ ਮਿਹਨਤ ਥੋੜ੍ਹੀ ਕਰਨ ਜਾਵਾਂਗੇ ਵੀ ਸਾਡਾ ਬੱਚਾ ਰੱਖੋ।
ਹੂੰ ਜੀ। ਤਾਂ ਤੁਹਾਨੂੰ ਇਸ ਚੀਜ਼ ਦਾ ਫਿਕਰ ਨਹੀਂ ਹੈਗਾ ਤੁਹਾਡਾ ਬੱਚਾ ਜਿਹੜਾ ਘਰੇ ਬੈਠਾ ਹੈਗਾ, ਅ, ਸਕੂਲ ਤੋਂ ਵਾਂਝਾ ਹੋਇਆ ਹੈਗਾ, ਠੀਕ ਹੈ, ਪੜ੍ਹਾਈ ਉਹਦੀ?
ਦੇਖੋ, ਸਾਡੇ ਨਾਲੋਂ ਜ਼ਿਆਦਾ ਫਿਕਰ ਸਕੂਲ ਨੂੰ ਹੋਣਾ ਚਾਹੀਦਾ ਜੀ, ਸਾਡੇ ਨਾਲੋਂ ਜ਼ਿਆਦਾ ਫਿਕਰ ਉਹਨਾਂ ਨੂੰ ਹੋਣਾ ਚਾਹੀਦਾ, ਕਿਉਂ ਉਹਨਾਂ ਨੇ ਪੜ੍ਹਾਉਣਾ ਇਹਨੂੰ, ਅਸੀਂ ਤਾਂ ਭੇਜਣ ਵਾਲੇ ਹਾਂ ਇੱਥੋਂ।
ਜੀ ਜੀ
ਉਨ ਉਹਨਾਂ ਵੱਲੋਂ ਜਾਂ ਕੋਈ ਫੋਨ ਸਾਨੂੰ ਆਉਂਦਾ ਜਾਂ ਕਿਸੇ ਮੈਡਮ ਦਾ ਆਉਂਦਾ, ਪ੍ਰਿੰਸੀਪਲ ਨੇ ਜੋ ਕਰਨਾ ਸੀ ਉਹ ਕਰਤਾ, ਕਿਸੇ ਸਟਾਫ ਦਾ ਤਾਂ ਫੋਨ ਆਉਣਾ ਸੀ, ਇਹਦੀ ਮੈਡਮ ਦਾ ਤਾਂ ਆਉਣਾ ਸੀ ਨਾ, ਕਿਸੇ ਦਾ ਵੀ ਨਹੀਂ ਆਇਆ।
ਹੂੰ ਜੀ
ਫਿਰ ਅਸੀਂ ਲੈ ਕੇ ਵੀ ਜਾਂਦੇ ਬੱਚਾ, ਜੇ ਉਹ ਫੋਨ ਕਰਦੇ ਨਾ ਤਾਂ ਅਸੀਂ ਬੱਚਾ ਲੈ ਕੇ ਜਾਂਦੇ। ਸਾਡੇ ਬੱਚੇ ਦੀ ਇਹਨਾਂ ਨੇ ਬਸ ਐਂ ਕੀਤਾ ਹੈਗਾ, ਨਾ ਇਹਨਾਂ ਨੇ ਕੋਈ ਫੋਨ ਕੀਤਾ, ਨਾ ਸਾਨੂੰ ਕੋਈ ਬੱਚੇ ਬਾਰੇ ਇਹਨਾਂ ਨੇ ਪੁੱਛਿਆ ਵੀ ਕਾਹ ਤੋਂ ਨਹੀਂ ਆ ਰਿਹਾ ਗਾ। ਜੇ ਮੈਡਮਾਂ ਕਹਿੰਦੀਆਂ ਬਈ ਬੱਚਾ ਲਿਆਓ, ਪ੍ਰਿੰਸੀਪਲ ਨੇ ਜਿਹੜਾ ਕਰਤਾ ਕਰਤਾ, ਮਾਂ ਜੀ ਤੁਸੀਂ ਬੱਚਾ ਲਿਆਓ, ਅਤੇ ਅਸੀਂ ਬੱਚਾ ਲੈ ਕੇ ਜਾਂਦੇ।
ਹੂੰ ਜੀ
ਇਹਨਾਂ ਨੇ ਸਾਨੂੰ ਕੋਈ ਨਹੀਂ ਪੁੱਛਿਆ ਗਾ।
ਜੀ ਬਿਲਕੁਲ ਬਿਲਕੁਲ।
ਉਹ
ਪ੍ਰਿੰਸੀਪਲ ਇੱਕ ਗੱਲ ਬੜਾ ਵਾਰ-ਵਾਰ ਕਹਿੰਦਾ ਗਾ ਵੀ ਨਾ ਤਾਂ ਬੱਚੇ ਦੀ ਫੀਸ ਭਰੀ ਗਈ ਹੈ, ਨਾ ਕੋਈ ਬੱਚੇ ਨੂੰ ਐਪਲੀਕੇਸ਼ਨ ਜਦੋਂ ਬੱਚਾ ਬਿਮਾਰ ਸੀਗਾ ਉਹ ਦਿੱਤੀ ਗਈ ਕੋਈ।
ਦੇਖੋ ਜੀ, ਉਹ ਆਪਣੇ ਪੱਖ 'ਚ ਜੋ ਕਹਿ ਰਿਹਾ ਉਹ ਆਪਣੇ ਜਿਵੇਂ ਮਰਜ਼ੀ ਕਹੀ ਜਾਵੇ, ਜੋ ਅਸੀਂ ਤੁਹਾਨੂੰ ਕਲੀਅਰ ਕਰਤਾ ਉਹ ਸੱਚ ਆ। ਉਹ ਤੋਂ ਬਾਅਦ ਉਹਨਾਂ ਦਾ ਪੱਖ ਤੁਸੀਂ ਸੁਣਨਾ, ਉਹ ਤੁਹਾਡੀ ਜ਼ਿੰਮੇਵਾਰੀ ਹੈ ਜੀ, ਠੀਕ ਹੈ।
ਜੀ ਜੀ
ਅਸੀਂ ਜੋ ਕਹਿਣਾ ਸੀ ਕਿ ਫੀਸਾਂ ਕਲੀਅਰ ਆ, ਐਡਮਿਸ਼ਨ ਫੀਸ ਭਰੀ ਗਈ ਆ, ਫਾਰਮ ਭਰਿਆ ਗਿਆ ਇਹਦਾ, ਰਜਿਸਟਰ 'ਤੇ ਹਾਜ਼ਰੀ ਲੱਗਦੀ ਰਹੀ ਆ, ਇੱਕ ਮਹੀਨੇ ਦਾ ਤਾਂ ਗੈਪ ਸੀ।
ਜੀ
ਉਹ ਤੋਂ ਬਾਅਦ ਉਹਨਾਂ ਨੇ ਜੋ ਰਜਿਸਟਰ ਵਿੱਚ ਘਪਲਾ ਕੀਤਾ ਜਾਂ ਹਾਜ਼ਰੀਆਂ ਦੀਆਂ ਕੱਟੀਆਂ ਹੋਈਆਂ, ਉਹ ਉਹਨਾਂ ਦੀ ਟੈਨਸ਼ਨ ਆ, ਉਹ ਸਾਡੀ ਨਹੀਂ।
ਜੀ
ਸਾਨੂੰ ਕਲੀਅਰ ਕਰਕੇ ਦੱਸਣ ਵੀ ਇੰਨੇ ਟਾਈਮ ਬੱਚਾ ਸਕੂਲ ਆਇਆ, ਤਾਂ ਜੇ ਇਹਦੀ ਐਡਮਿਸ਼ਨ ਨਹੀਂ ਹੋਈ ਸੀ ਜਾਂ ਕੋਈ ਫੀਸਾਂ ਦਾ ਰੌਲਾ ਸੀ ਤਾਂ ਸਾਨੂੰ ਪਹਿਲਾਂ ਦੱਸਣਾ ਸੀ। ਐਨੀ ਟਾਈਮ ਪੇਪਰਾਂ ਦੇ ਵਿੱਚ ਆ ਕੇ ਬੱਚੇ ਨੂੰ ਸਕੂਲ ਵਿੱਚੋਂ ਬਾਹਰ ਕੱਢਤਾ, ਵੱਡੀ ਗੱਲ ਹੈ ਜੀ।
ਜੀ ਜੀ। ਜਿਹੜੇ ਤੁਹਾਡੇ ਹੋਰ ਬੱਚੇ ਪੜ੍ਹ ਰਹੇ ਆ ਸਕੂਲ ਦੇ ਵਿੱਚ, ਉਹਨਾਂ ਦਾ ਅ, ਉਹ ਉਵੇਂ ਰੈਗੂਲਰ ਜਾ ਰਹੇ ਆ?
ਉਹ ਰੈਗੂਲਰ ਜਾ ਰਹੇ ਆ, ਪਰ ਉਹਨਾਂ ਦਾ ਵੀ ਸਾਨੂੰ ਇਹ ਆ ਵੀ ਉਹਨਾਂ 'ਤੇ ਵੀ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੀ ਕਰੂਗਾ ਕੁਛ ਨਾ ਕੁਛ, ਜਿੰਨਾ ਚਿਰ ਇਹ ਰਹੂਗਾ।
ਜੀ
ਹਾਂ, ਸਾਡੀ ਇਹ ਮੰਗ ਆ ਜਾਂ ਤਾਂ ਇਹਦੀ ਬਦਲੀ ਕੀਤੀ ਜਾਵੇ ਜਾਂ ਇਹਦੀ ਬਣਦੀ ਕਾਰਵਾਈ ਕੀਤੀ ਜਾਵੇ ਜੀ।
ਜੀ ਬਿਲਕੁਲ। ਪਰਿਵਾਰ ਵਾਲੇ ਕਹਿੰਦੇ ਵੀ ਜਾਂ ਤਾਂ ਇਹਦੀ ਬਦਲੀ ਕੀਤੀ ਜਾਵੇ, ਐਸ ਡੀ ਐਮ ਸਾਹਿਬ ਨੂੰ ਐਪਲੀਕੇਸ਼ਨ ਵੀ ਦਿੱਤੀ ਹੈ, ਜਿਹਦੇ ਵਿੱਚ ਕਹਿੰਦੇ ਕੋਈ ਹਜੇ ਤੱਕ ਕੋਈ ਸਾਨੂੰ ਠੋਸ ਜਵਾਬ ਨਹੀਂ ਮਿਲਿਆਗਾ, ਕੋਈ ਕਾਰਵਾਈ ਨਹੀਂ ਹੋਈਗੀ। ਤਾਂ ਪਰਿਵਾਰ ਵਾਲਿਆਂ ਨੇ ਅ, ਹੁਣ ਤੁਸੀਂ ਕੀ ਮੰਗ ਕਰਦੇ ਹੋ ਵੀ ਇਨਸਾਫ ਮਿਲ ਸਕਦਾ ਤੁਹਾਨੂੰ ਕਿ ਨਹੀਂ?
ਇਨਸਾਫ ਜੀ ਆਹ ਇਹ ਤੁਸੀਂ ਆ ਰਹੇ ਆ, ਵੀਡੀਓ ਜਾ ਰਹੀਆਂ, ਅਫਸਰ ਵੀ ਦੇਖ ਰਹੇ ਆ, ਇਨਸਾਫ ਤਾਂ ਉਹਨਾਂ ਨੇ ਦਿਵਾਉਣਾ ਜੀ,
ਹੂੰ ਜੀ। ਨਹੀਂ, ਤੁਹਾਨੂੰ ਲੱਗਦਾ ਵੀ ਇਨਸਾਫ ਮਿਲ ਜੂਗਾ?
ਮਿਲਣਾ ਚਾਹੀਦਾ ਜੀ।
ਜੀ। ਤਾਂ ਉਸ ਤੋਂ ਬਾਅਦ ਤੁਸੀਂ ਐਸਡੀਐਮ ਸਾਹਿਬ ਕੋਲੇ ਦੁਬਾਰਾ ਗਏ?
ਹਾਂ, ਮੈਂ ਇੱਕ ਵਾਰੀ ਗਿਆ, ਉਦੋਂ ਬਾਅਦ ਫਿਰ ਮੈਂ ਵੀ ਨਹੀਂ ਗਿਆ। ਜਦੋਂ ਕੋਈ ਪ੍ਰੈਸ ਰਿਪੋਰਟਰ ਆਉਣ ਲੱਗ ਗਏ, ਵੀਡੀਓ ਜਾਣ ਲੱਗ ਗਈਆਂ, ਫਿਰ ਮੇਰਾ ਜਾਣ ਦਾ ਤਾਂ ਕੋਈ, ਕਿਉਂ ਉਹ ਵੀ ਦੇਖ ਰਹੇ ਆ ਵੀ ਕੀ ਹੋਈ ਜਾ ਰਿਹਾ ਹੈ ਨਾ।
ਜੀ ਜੀ
ਸੋਸ਼ਲ ਮੀਡੀਆ 'ਤੇ ਹਰ ਜਗ੍ਹਾ ਜਦੋਂ ਆਪਾਂ ਕੋਈ ਖਬਰ ਨੂੰ ਪਾ ਦਿੰਦੇ ਹਾਂ ਤਾਂ ਅਫਸਰ ਦੇਖਦੇ ਆ ਉਹਨੂੰ।
ਜੀ, ਬਿਲਕੁਲ। ਤੇ ਮਾਤਾ, ਜਦੋਂ ਤੁਸੀਂ ਉੱਥੇ ਬੱਚੇ ਨੂੰ ਕਈ ਵਾਰੀ ਸਕੂਲੋਂ ਲੈ ਕੇ ਆਉਣ ਆਉਂਦੇ ਸੀਗੇ ਤਾਂ ਉਦੋਂ ਤੋਂ ਨਹੀਂ ਤੁਹਾਨੂੰ ਕਈ ਵਾਰੀ ਕੋਈ ਬੋਲਦੇ ਸੀ ਕੁਛ?
ਉਦੋਂ ਬਸ ਬੱਚੇ ਨੂੰ ਚੁੱਪ ਕਰਕੇ ਫੜਾ ਦਿੰਦੇ ਸੀਗੇ। ਬੱਚਾ ਅਲਬੱਤਾ ਮੈਂ ਲੈਣ ਹੀ ਨਹੀਂ ਗਈ ਗੀ।
ਹੂੰ
ਬੱਚਾ ਕਿਉਂ ਇਹ ਵੈਨ 'ਚ ਆ ਜਾਂਦਾ ਸੀਗਾ।
ਜੀ।
ਜੇ ਜਾ ਮੈਂ ਕਿਤੇ ਲੈਣ ਵੀ ਛੱਡਣ ਹੀ ਜਾਂਦੀ ਸੀਗੀ, ਹੁਣ ਤੋਂ ਉਦੋਂ ਪਏ ਪਿੱਛੇ ਦੋ ਵਾਰਾਂ ਛੱਡਣ ਗਏ ਨੇ, ਦੋਨੇ ਵਾਰਾਂ ਮੋੜਤੀ ਬਸ ਮੈਂ ਤਾਂ।
ਅੱਛਾ ਜੀ।
ਉੱਦੇ ਤੋਂ ਇਹਨਾਂ ਨੇ ਬਾਹਲੀ ਮੇਰੇ ਸਾਥ ਬਾਹਲੀ ਉਹ ਕੀਤੀ, ਆਂਦਾ ਕਿ ਬੱਚਾ ਬਾਹਰ ਕੱਢੋ। ਭੱਜ ਕੇ ਐਂ ਨਿਕਲਿਆ, ਗੋਲੀ ਵਾਂਗੂ ਬਾਹਰ ਆਇਆ, ਆਂਦਾ ਬਾਹਰ ਕੱਢੋ, ਬਾਹਰ ਕੱਢੋ। ਮੈਂ ਕਿਹਾ ਬਾਂਹ ਨਾ ਫੜੋ ਮੇਰੀ, ਬਾਂਹ ਨਾ ਫੜੋ ਬੱਚੇ ਦੀ। ਮੈਂ ਹੀ ਕਿਹਾ, ਮੈਂ ਕਿਹਾ ਮੈਂ ਆਪੇ ਹੀ ਤੁਰ ਜੂ, ਮੇਰਾ ਰੋਣ ਨਿਕਲ ਗਿਆ, ਮੈਂ ਆਪੇ ਹੀ ਤੁਰ ਜੂ, ਬਾਂਹ ਨਾ ਫੜੋ।
ਹੂੰ
ਮੈਂ ਕਿਹਾ ਨਾ ਧੱਕੇ ਮਾਰੋ ਸਾਡੇ ਬਸ।
ਜੀ।
ਮੈਂ ਕਿਹਾ, ਮੈਂ ਕਿਹਾ ਬੱਚਾ ਤਾਂ ਰੱਖ ਲਓ, ਬੱਚਾ ਤਾਂ ਤੁਹਾਡਾ ਹੀ ਹੈ। ਮੈਂ ਕਿਹਾ ਜਦੋਂ ਗੇਟੋਂ ਅੰਦਰ ਹੋ ਜੇ ਨਾ, ਮੈਂ ਇੰਨਾ ਵੀ ਸਮਝਾ, ਜਦੋਂ ਗੇਟੋਂ ਅੰਦਰ ਹੋ ਜੇ, ਇਹ ਬੱਚਾ ਹੁਣ ਮੇਰਾ ਨਹੀਂ ਰਿਹਾ, ਇਹ ਤੁਹਾਡਾ ਹੈ ਬੇਟੇ ਬੱਚਾ।
ਹੂੰ ਹੂੰ
ਮੈਂ ਕਿਹਾ ਤੁਸੀਂ ਬੱਚਾ ਰੱਖ ਲਓ।
ਹੂੰ
ਆਂਦਾ ਕਿ ਹਰੀਜਨਾਂ ਦਾ ਵਾਲਮੀਕਾਂ ਦਾ ਬੱਚਾ ਮੈਂ ਨਹੀਂ ਰੱਖਦਾ ਗਾ, ਜਿੱਥੇ ਮਰਜ਼ੀ ਜਾ ਵੜੋ। ਮੈਨੂੰ ਐਂ ਬੋਲਿਆ ਇਹ ਪ੍ਰਿੰਸੀਪਲ।
ਜੀ ਜੀ
ਮੈਂ ਰੋਂਦੀ ਰੋਂਦੀ ਘਰੇ ਆ ਗਈ।
ਜੀ
ਮੇਰਾ ਬਹੁਤ ਸਾਰਾ ਦਿਨ ਮਨ ਖਰਾਬ ਰਿਹਾ ਫਿਰ।
ਜੀ
ਜੋ ਜਾਤੀਵਾਦੀ ਸ਼ਬਦ ਬੋਲੇ ਗਏ, ਅਸੀਂ ਉਹਨਾਂ ਦਾ ਇਨਸਾਫ ਚਾਹੁੰਦੇ ਹਾਂ, ਬਸ ਹੋਰ ਕੁਛ ਨਹੀਂ।
ਜੀ।
ਸਾਨੂੰ ਹੋਰ ਕੋਈ ਇਨਸਾਫ ਨਹੀਂ, ਸਾਡੀ ਜਾਤੀ ਦਾ ਮਿਲਣਾ ਚਾਹੀਦਾ ਵੀ ਬੇਟਾ ਮੇਰਾ ਵੀ ਜੀਅ ਕਰਦਾ ਸੀਗਾ, ਅਸੀਂ ਛੋਟੀ ਜਾਤੀ ਹੈ ਵੀ ਬੱਚਾ ਪੜ੍ਹਾ ਕੇ ਕੁਛ ਬਣਾਈਏ ਬੱਚਿਆਂ ਨੂੰ।
ਹੂੰ ਹੂੰ
ਸਾਡਾ ਇੰਨਾ ਉਹ ਸੀਗਾ ਹੌਸਲਾ ਜਾ ਵੀ ਸਾਡੇ ਬੱਚੇ ਡੀ ਏ ਵੀ 'ਚ ਪੜ੍ਹਦੇ ਤਾਂ ਕੁਛ ਨਾ ਕੁਛ ਬਣਨਗੇ। ਪਰ ਜਿੱਦੇ ਦਾ ਇਹ ਆਇਆ, ਬੱਚਿਆਂ ਦੀ ਜ਼ਿੰਦਗੀ ਖਰਾਬ ਕਰਦਾ, ਇਹ ਬੱਚਿਆਂ ਦੀ ਜ਼ਿੰਦਗੀ ਨਹੀਂ ਬਣਾਉਂਦਾ ਗਾ ਸਾਡਿਆਂ ਦੀ।
ਜੀ
ਸਾਨੂੰ ਐਂ ਹੋ ਗਿਆ ਵੀ ਹੁਣ ਸਾਡੇ ਬੱਚਿਆਂ ਦੀ ਜ਼ਿੰਦਗੀ ਖਰਾਬ ਕਰੂਗਾ ਇਹ।
ਜੀ, ਬਿਲਕੁਲ।
ਆਹ ਮੇਰੀ ਐਸ ਡੀ ਐਮ ਦੀ ਦਰਖਾਸਤ ਵੀ ਹੈ।
ਐਸਡੀਐਮ ਨੂੰ ਜਿਹੜੀ ਐਪਲੀਕੇਸ਼ਨ ਲਿਖੀ ਗਈ ਹੈ, ਉਹ ਵੀ ਇਹਨਾਂ ਨੇ ਅ, ਇਹਨਾਂ ਕੋਲੇ ਸਬੂਤ ਹੈਗਾ ਗਾ। ਐਸਡੀਐਮ ਸਾਹਿਬ ਨੂੰ ਜਿਹੜੀ ਐਪਲੀਕੇਸ਼ਨ ਦਿੱਤੀ ਹੈ, ਜਿਹੜੀ ਉਹ ਬਣਦੀ ਕਾਰਵਾਈ ਦੀ ਹਜੇ ਉਡੀਕ ਕਰ ਰਹੇ ਆ ਪਰਿਵਾਰ ਵਾਲੇ। ਤਾਂ ਇਸ ਵੀਡੀਓ ਨੂੰ ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰਿਓ ਤੇ ਕਮੈਂਟਾਂ ਦੇ ਵਿੱਚ ਵੀ ਜ਼ਰੂਰ ਦੱਸਿਓ, ਤੇ ਅਸੀਂ ਪ੍ਰਿੰਸੀਪਲ ਦਾ ਜਿਹੜਾ ਪੱਖ ਆ ਉਹ ਵੀ ਤੁਹਾਨੂੰ ਸੁਣਾਵਾਂਗੇ।
ਪੇਰੈਂਟਸ ਵੱਲੋਂ ਆਰੋਪ ਹੈਗਾ ਕਿ ਸਾਨੂੰ ਜਿਹੜਾ ਪ੍ਰਿੰਸੀਪਲ ਸਾਹਿਬ ਹੈ, ਉਹ ਇੱਕ ਤਾਂ ਸਾਡੇ ਬੱਚਿਆਂ ਨਾਲ ਕਿਸੇ ਕਿਸਮ ਦਾ ਜਾਤੀ ਵਿਤਕਰਾ ਕਰ ਰਿਹਾ ਔਰ ਦੂਸਰੀ ਗੱਲ ਕਿ ਸਾਡੇ ਜਿਹੜੇ ਪਹਿਲਾਂ ਬੱਚੇ ਪੜ੍ਹਦੇ, ਉਹਨਾਂ ਨੂੰ ਵੀ ਨਹੀਂ ਪੜ੍ਹਨ ਦੇ ਰਹੇ।
ਬੱਚੇ ਦਾ ਨਾਮ ਕੀ ਹੈ ਜੀ? ਕਿਹੜੀ ਕਲਾਸ ਦਾ ਬੱਚਾ ਹੈ?
ਸ਼ਿਵਮ ਬੱਚਾ ਹੈ ਕੋਈ ਐਲਕੇਜੀ ਦਾ ਦੱਸਦੇ, ਪੰਜ ਸਾਲ ਉਮਰ ਹੈ ਜੀ।
ਕਮਲਦੀਪ ਪਿਤਾ ਦਾ ਨਾਮ।
ਪੰਜ ਸਾਲ ਦੀ।
ਅੱਛਾ, ਜਿੰਨਾ ਉਹ ਸਾਨੂੰ ਬੱਚੇ ਬਾਰੇ ਪਤਾ ਹੈ, ਬੱਚੇ ਦੀ ਸਾਡੇ ਕੋਲ ਡਾਕੂਮੈਂਟ ਹੀ ਕੰਪਲੀਟ ਨਹੀਂ ਆਏਗੇ ਤੇ ਬੱਚੇ ਸਾਡੇ ਕੋਲ ਰਜਿਸਟ੍ਰੇਸ਼ਨ ਕਨਫਰਮ ਨਹੀਂ ਹੋਏਗੀ,
ਹੂੰ।
ਜੀ।
ਐਡਮਿਸ਼ਨ ਕਨਫਰਮ ਨਹੀਂ ਹੋਏਗੀ।
ਜੀ।
ਸਿਰਫ ਰਜਿਸਟ੍ਰੇਸ਼ਨ ਉਸ ਬੇਸ ਤੇ ਹੋਈ ਸੀ ਕਿ ਇਹ ਫਲਾਨੀ ਡੇਟ ਤੱਕ ਜੋ ਵੀ ਉਹਨਾਂ ਨੇ ਉਦੋਂ ਕਿਹਾ ਸੀ ਦੇ ਦਾਂਗੇ ਅਸੀਂ ਡਾਕੂਮੈਂਟ, ਡਾਕੂਮੈਂਟ ਸਾਡੇ ਕੋਲ ਆਏ ਨਹੀਂ।
ਜੀ।
ਤੇ ਅਸੀਂ ਵਾਰ-ਵਾਰ ਬੁਲਾਉਣ ਦੇ ਉੱਤੇ ਵੀ ਇਹਨਾਂ ਨੂੰ ਡਾਕੂਮੈਂਟ ਜਮ੍ਹਾਂ ਕਰਵਾ ਦਿਓ ਤਾਂ ਕਿ ਬੱਚੇ ਦੀ ਐਡਮਿਸ਼ਨ ਕਨਫਰਮ ਹੋ ਜਾਵੇ। ਇਹਨਾਂ ਨੇ ਕੋਈ ਡਾਕੂਮੈਂਟ ਜਮ੍ਹਾਂ ਨਹੀਂ ਕਰਵਾਇਆ ਹੈਗਾ।
ਜੀ।
ਤਾਂ ਉਸ ਬਾਬਤ ਇਹਨਾਂ ਦੇ ਜਿਹੜਾ ਬੱਚੇ ਦਾ ਪਿਓ ਹੈਗਾ, ਠੀਕ ਹੈ, ਉਹ ਆਫਿਸ 'ਚ ਆ ਕੇ ਮੈਨੂੰ ਮਿਲ ਕੇ ਨਹੀਂ ਗਿਆਗਾ ਕਿ ਅਸੀਂ ਬੱਚੇ ਦੀ ਫਲਾਣੀ ਤਰੀਕ ਤੱਕ ਚੀਜ਼ ਜਮ੍ਹਾਂ ਕਰਾ ਦਾਂਗੇ, ਤੇ ਅੱਜ ਮਹੀਨਾ ਨਵੰਬਰ ਚੱਲੀ ਜਾਂਦਾ ਹੈ, ਹਜੇ ਤੱਕ ਇਹਨਾਂ ਡਾਕੂਮੈਂਟ ਪੂਰੇ ਨਹੀਂ ਹੋਏਗੇ। ਤੇ ਬੱਚਾ ਅਗਸਤ ਮਹੀਨੇ ਤੋਂ ਬਾਅਦ, ਠੀਕ ਹੈ, ਪਹਿਲਾਂ ਵੀ ਐਬਸੈਂਟ ਕਾਫੀ ਰਹਿੰਦਾ ਰਿਹਾ ਹੈਗਾ ਤੇ ਅਗਸਤ ਮਹੀਨੇ ਤੋਂ ਬਾਅਦ ਤਾਂ ਵੈਸੇ ਸਕੂਲ ਨਹੀਂ ਆਉਂਦਾ ਗਾ।
ਹਾਂ ਸਰ, ਤੁਸੀਂ ਐਡਮਿਸ਼ਨ ਦੀ ਗੱਲ ਕੀਤੀ ਹੈ ਵੀ ਡਾਕੂਮੈਂਟ ਪੂਰੇ ਨਹੀਂ ਸੀ, ਫਿਰ ਇੱਕ ਸਾਲ ਤੋਂ ਬੱਚਾ ਸਕੂਲ ਦੇ ਵਿੱਚ ਕਿਸ ਤਰ੍ਹਾਂ ਆ ਰਿਹਾ ਸੀ?
ਇੱਕ ਸਾਲ ਮੈਂ ਕਹਿ ਤਾਂ ਰਿਹਾ ਨਾ ਸਰ, ਇੱਕ ਸਾਲ ਦਾ ਬੱਚਾ ਆਇਆ ਹੀ ਨਹੀਂਗਾ।
ਜੀ।
ਇਸ ਤਾਂ ਦੇਖੋ, ਜੇ ਬੱਚਾ ਦੋ ਜਾਂ ਚਾਰ ਦਿਨ ਐਬਸੈਂਟ ਹੋ ਜੇ, ਪਹਿਲਾਂ ਤਾਂ ਲੀਵ ਚੈੱਕ ਕਰਦੇ ਆ, ਜੇ ਲੀਵ ਨਹੀਂ ਆਉਂਦੀ ਘਰੇ ਫੋਨ ਕਰਦੇ ਆ, ਇਹਨਾਂ ਦੇ ਘਰੇ ਫੋਨ ਕਰਕੇ ਬੁਲਾਉਂਦੇ ਆ, ਇਹ ਕਹਿ ਦਾਂਗੇ ਕੋਈ ਨਹੀਂ ਦੇ ਦਾਂਗੇ ਜੀ, ਭੇਜ ਦਾਂਗੇ ਜੀ। ਡਰਾਈਵਰ ਹੱਥ ਵੀ ਬੜੀ ਵਾਰ ਸੁਨੇਹਾ ਭੇਜਿਆ ਹੈਗਾ, ਪਰ ਕੋਈ ਡਾਕੂਮੈਂਟ ਉਹਨਾਂ ਦਾ ਪੂਰਾ ਨਹੀਂ ਆਇਆ ਹੈਗਾ।
ਇੱਕ ਉਹਨਾਂ ਦੇ ਪੇਰੈਂਟਸ ਨੇ
ਹੁਣ ਲਾਸਟ ਵੀਕ ਇਹ ਆਏ ਸੀਗੇ ਜਾਂ ਦਸ ਕੁ ਦਿਨ ਪਹਿਲਾਂ ਆਏ ਸੀ, ਮੈਂ ਇਹਨਾਂ ਨੂੰ ਕਿਹਾ ਵੀ ਡਾਕੂਮੈਂਟ ਪੂਰੇ ਕਰੋ, ਫਿਰ ਬੱਚੇ ਐਡਮਿਸ਼ਨ ਅਸੀਂ ਕੰਸੀਡਰ ਕਰਾਂਗੇ, ਕਿਉਂਕਿ ਬੱਚਾ ਬਹੁਤ ਦੇਰ ਤੋਂ ਐਬਸੈਂਟ ਹੈ, ਬੱਚੇ ਦੀ ਪੜ੍ਹਾਈ ਦਾ ਨੁਕਸਾਨ ਹੋ ਰਿਹਾ ਹੈਗਾ, ਬੱਚੇ ਪੜ੍ਹਾਈ ਦਾ ਨੁਕਸਾਨ ਨਾ ਕਰੋ। ਅੱਛਾ, ਫਿਰ ਐਬਸੈਂਟ ਹੋਣ ਦਾ ਕਾਰਨ ਵੀ ਨਹੀਂ ਦੱਸਦੇ, ਨਾ ਸਾਨੂੰ ਫੋਨ ਕਰਕੇ ਦੱਸਦੇ। ਬੱਚਾ ਡਰਾਈਵਰ ਲੈਣ ਜਾਂਦਾ, ਇਹਨਾਂ ਦੇ ਦੋ ਤਿੰਨ ਬੱਚੇ ਹੋਰ ਵੀ ਪੜ੍ਹਦੇ ਹੈਗੇ ਆ, ਉਹ ਬੱਚੇ ਆ ਜਾਂਦੇ, ਦੂਜੇ ਬੱਚੇ ਦਾ ਪੁੱਛਿਆ, ਕਹਿੰਦੇ ਉਹਨੂੰ ਨਹੀਂ ਸੀ ਨਹੀਂ ਭੇਜਣਾ ਹੈਗਾ।
ਜੀ।
ਉਹਦਾ ਕੋਈ ਰੀਜ਼ਨ ਸਾਡੇ ਕੋਲ ਕੋਈ ਲਿਖਤੀ ਸਾਡੇ ਕੋਲ ਐਪਲੀਕੇਸ਼ਨ ਨਹੀਂ ਆਈ ਕਿ ਸਾਡਾ ਬੱਚਾ ਬਿਮਾਰ ਹੈ ਜਾਂ ਕੋਈ ਕੰਮ ਹੈਗਾ ਤਾਂ ਨਹੀਂ ਆ ਸਕਦਾ। ਜੋ ਸਾਡੇ ਕੋਲ ਡਾਕੂਮੈਂਟ ਹੀ ਪੂਰੇ ਨਹੀਂ ਹੋਣਗੇ ਸਰ, ਅਸੀਂ ਫਿਰ ਹਾਰ ਕੇ ਉਹਨਾਂ ਨੂੰ ਕਹਾਂਗੇ ਕਿ ਸਰ ਵੀ ਡਾਕੂਮੈਂਟ ਲਿਆਓ ਤਾਂ ਹੀ ਅਸੀਂ ਬੱਚੇ ਨੂੰ ਕਲਾਸ 'ਚ ਐਡਮਿਸ਼ਨ ਕਰਕੇ ਬਿਠਾਵਾਂਗੇ। ਬਿਨਾਂ ਡਾਕੂਮੈਂਟ ਤੋਂ ਕੋਈ ਵੀ ਸਕੂਲ ਕਿਵੇਂ ਬਿਠਾ ਲੇਗਾ?
ਤੇ ਇੱਕ ਸਰ ਉਹਨਾਂ ਦਾ ਇਹ ਵੀ ਆਰੋਪ ਹੈਗਾ ਵੀ ਉਹਨਾਂ ਨਾਲ ਜਾਤੀ ਵਿਤਕਰਾ ਜਿਹੜਾ ਹੈਗਾ ਤੁਹਾਡੇ
ਉਹ ਇਸ ਤਰ੍ਹਾਂ ਦਾ ਸਰ ਕੋਈ ਬੇਬੁਨਿਆਦ ਹੈ। ਕਿਸੇ ਵੱਲੋਂ, ਮੇਰੇ ਸਟਾਫ ਵੱਲੋਂ ਵੀ ਜਾਂ ਮੇਰੇ ਵੱਲੋਂ, ਕਿਸੇ ਵੱਲੋਂ ਇਹੋ ਜਿਹੀ ਕੋਈ ਗੱਲ ਕਦੇ ਨਾ ਤਾਂ ਹੋਈ ਹੈ, ਨਾ ਇਨ ਫਿਊਚਰ ਕਿਸੇ ਨਾਲ ਹੋਊਗੀ, ਨਾ ਅਸੀਂ ਇਹੋ ਜਿਹਾ ਕੁਝ ਕਰਦੇ ਹਾਂ।
ਉਹਨਾਂ ਦੇ ਮਾਤਾ ਦਾ ਵੀ ਇਹੀ ਕਹਿਣਾ ਜੀ ਵੀ ਜਦੋਂ ਵੀ ਮੈਂ ਆਪਦੇ ਬਾ- ਪੋਤਰਿਆਂ ਕੋਲੇ ਸਕੂਲ ਆਉਣੇ ਆ, ਮੈਨੂੰ ਸਕੂਲ ਵੜਨ ਨਹੀਂ ਦਿੱਤਾ ਜਾਂਦਾ ਤੇ ਮੈਨੂੰ ਬਾਹਰ ਤੋਂ ਹੀ ਮੋੜਿਆ ਜਾਂਦਾ ਹੈਗਾ। ਸਾਡੇ ਨਾਲ ਜਿਹੜੀ ਇਹ ਜਾਤੀ ਵਿਤਕਰੇਬਾਜ਼ੀ ਕੀਤੀ ਜਾਂਦੀ ਹੈ, ਸਾਡੇ ਬੱਚੇ ਪਹਿਲਾਂ ਨਾਲ ਵੀ ਕੀਤੀ ਜਾਂਦੀ ਹੈ।
ਵਾਰ-ਵਾਰ ਆਪਾਂ ਉਹ ਗੱਲ ਦੁਹਰਾਉਂਦੇ ਚੰਗੇ ਨਹੀਂ ਲੱਗਦੇ।
ਜੀ।
ਨਾ ਤਾਂ ਪਹਿਲਾਂ ਕਦੀ ਕੀਤਾ ਗਿਆ, ਨਾ ਹੁਣ ਕੀਤਾ ਜਾਊਗਾ, ਨਾ ਹੀ ਅੱਗੇ ਹੋਊਗਾ। ਅਸੀਂ ਹਰ ਵਾਰੀ ਮਾਤਾ ਜੀ ਨੂੰ ਮਿਲੇ ਹੈਗੇ ਆ, ਠੀਕ ਹੈ, ਉਹ ਆਉਂਦੇ ਆ, ਬੱਚਾ ਛੱਡ ਕੇ ਚਲੇ ਜਾਂਦੇ, ਸਮ ਟਾਈਮ ਲੈਣ ਆ ਜਾਂਦੇ ਹੈਗੇ ਆ ਵੀ ਸਾਡਾ ਅੱਜ ਬੱਚਾ ਬਿਮਾਰ ਹੈ, ਅਸੀਂ ਲੈ ਕੇ ਜਾਣਾ ਹੈਗਾ, ਤਾਂ ਉਹ ਸਾਰੇ ਰਿਕਾਰਡ ਸਾਡੇ ਕੋਲ ਹੈਗੇ ਆ। ਗੇਟ ਪਾਸ ਵੀ ਜਿਹੜੇ ਹੈਗੇ ਆ ਉਹਨਾਂ ਨੂੰ ਇਸ਼ੂ ਕੀਤੇ ਜਾਂਦੇ ਹੈਗੇ ਜਾਣ ਲੱਗੇ ਵੀ ਤੁਸੀਂ ਆਪਦਾ ਗੇਟ ਪਾਸ ਲੈ ਕੇ ਜਾਓ। ਔਰ ਈਵਨ ਇਹਨਾਂ ਨੂੰ ਮਾਤਾ ਜੀ ਨੂੰ ਵਾਰ-ਵਾਰ ਕਹਿੰਦਾ ਕਿ ਮਾਤਾ ਜੀ ਤੁਸੀਂ ਕਿਰਪਾ ਕਰਕੇ ਜਿਹੜਾ ਬੱਚੇ ਦਾ ਫਾਦਰ ਹੈਗਾ ਉਹਨੂੰ ਜ਼ਰੂਰ ਭੇਜੋ ਤਾਂ ਕਿ ਅਸੀਂ ਉਹਦੇ ਨਾਲ ਗੱਲ ਕਰੀਏ ਵੀ ਵੀ ਡਾਕੂਮੈਂਟ ਕਿਉਂ ਨਹੀਂ ਜਮ੍ਹਾਂ ਕਰਾ ਨਾ ਬੱਚੇ ਦਾ ਬਰਥ ਸਰਟੀਫਿਕੇਟ ਸਾਡੇ ਕੋਲ ਹੈਗਾ, ਨਾ ਬੱਚੇ ਦਾ ਆਧਾਰ ਕਾਰਡ ਸਾਡੇ ਕੋਲ ਆਇਆ।
ਸਰ, ਕੁਝ ਸਮੇਂ ਕੁਝ ਸਮੇਂ ਤੋਂ ਫੀਸ ਵੀ ਪੈਂਡਿੰਗ ਚੱਲਦੀ ਆ ਰਹੀ ਸੀ ਇਹਨਾਂ ਦੀ।
ਫੀਸ ਇਸ ਬੱਚੇ ਦਾ ਜਿਹੜੀ ਹੈਗੀ ਹੈ, ਇਹਨਾਂ ਨੇ ਸਿਰਫ ਦੋ ਹਜ਼ਾਰ ਰੁਪਏ ਜਿਹੜਾ ਦਿੱਤਾ ਸੀਗਾ ਐਡਮਿਸ਼ਨ ਵਾਸਤੇ। ਉਹ ਐਡਮਿਸ਼ਨ ਹੋਊਗੀ ਤਾਂ ਹੀ ਪੈਸੇ ਜਮ੍ਹਾਂ ਹੋਊਗਾ ਨਾ। ਅਸੀਂ ਇਹਨਾਂ ਨੂੰ ਕਿਹਾ ਕਿ ਜਾਂ ਤਾਂ ਪੇਮੈਂਟ ਵਾਪਸ ਲੈ ਜਾਓ ਤੇ ਜਾਂ ਤੁਸੀਂ ਐਡਮਿਸ਼ਨ ਵਾਸਤੇ ਫਾਰਮ ਪੂਰੇ ਕਰ ਦਿਓ ਤੇ ਐਡਮਿਸ਼ਨ ਕਰ ਦਿਓ।
ਹਾਂ, ਲੜਕੇ ਜਿਹੜਾ ਬੱਚਾ ਜੀ, ਉਹਦੇ ਫਾਦਰ ਦਾ ਇੱਕ ਇਹ ਵੀ ਐਲੀਗੇਸ਼ਨ ਹੈ ਵੀ ਮੈਨੂੰ ਜਦੋਂ ਵੀ ਮੈਂ ਮਿਲਣ ਵਾਸਤੇ ਆਉਣਾ, ਮੈਨੂੰ ਸਿਰਫ ਰੂਮ ਦੇ ਵਿੱਚੋਂ ਹੀ ਮੋੜਾ ਦਿੱਤਾ ਜਾਂਦਾ, ਮੈਨੂੰ ਬਹਾ ਕੇ। ਇਹ ਗੱਲ ਸਾਡੇ ਸਾਹਮਣੇ ਵੀ ਉਹਨਾਂ ਨੇ ਇਹ ਗੱਲ ਕਹੀ ਹੈ ਜੀ।
ਨਹੀਂ ਨਹੀਂ ਸਰ, ਤੁਸੀਂ ਚਾਹੇ ਹੁਣੇ ਬੁਲਾ ਕੇ ਉਹਨਾਂ ਨੂੰ ਪੁੱਛ ਲਓ। ਪਿਛਲੇ ਹਫਤੇ ਜਾਂ ਦਸ ਦਿਨ ਪੁਰਾਣੀ ਗੱਲ ਹੈ ਜਾਂ ਜਦੋਂ ਵੀ, ਮੈਨੂੰ ਐਗਜ਼ੈਕਟ ਡੇਟ ਨਹੀਂ ਯਾਦ, ਇਹਨਾਂ ਦਾ ਬੱਚੇ ਦਾ ਫਾਦਰ ਤੇ ਬੱਚੇ ਦਾ ਵੱਡਾ ਜਿਹੜਾ ਅਹ, ਅਹ, ਤਾਇਆ ਕਹਿ ਲਓ, ਯਾਨੀ ਫਾਦਰ ਦਾ ਵੱਡਾ ਭਰਾ, ਵੱਡਾ ਭਰਾ ਹੀ ਅੱਗੇ ਗੱਲ ਕਰਕੇ ਜਾਂਦਾ ਸੀ। ਵੱਡਾ ਭਰਾ ਹੀ ਉਦੋਂ ਗੱਲ ਕਰਨ ਮੇਰੇ ਆਫਿਸ ਆਇਆ। ਈਵਨ ਜਿਹੜਾ ਬੱਚੇ ਦਾ ਰੀਅਲ ਫਾਦਰ ਉਹ ਬਾਹਰ ਬੈਠਾ ਸੀਗਾ। ਮੈਂ ਉਹਨਾਂ ਨੂੰ ਕਿਹਾ ਵੀ, ਮੈਂ ਕਿਹਾ ਉਹਨਾਂ ਨੂੰ ਬੁਲਾਓ ਤੁਸੀਂ। ਕਹਿੰਦੇ ਕੋਈ ਨਹੀਂ ਜੀ, ਮੈਂ ਚੱਲਣਾ ਜੀ, ਆਪ- ਅੱਗੇ ਗੱਲ ਅਗਲੀ ਕਾਰਵਾਈ ਉਹ ਆਪੇ ਕਰਨਗੇ।
ਤੁਹਾਡਾ ਸ਼ੁਭ ਨਾਮ ਸਰ?
ਮੇਰਾ ਨਾਮ ਮੋਹਿਤ ਗਰੋਵਰ ਹੈ ਜੀ।
ਬਹੁਤ ਬਹੁਤ ਧੰਨਵਾਦ sir.
Thank you.
Thank you sir.